ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪ੍ਰਾਰੰਭਤਾ ਇੱਕ ਓਅੰਕਾਰ ਦੇ ਨਾਲ ਹੁੰਦੀ ਹੈ, ਪਰ ਬਦਕਿਸਮਤੀ ਦੀ ਗੱਲ ਹੈ, ਦੁੱਖ ਦੀ ਗੱਲ ਹੈ ਕਿ ਬਹੁਤਾਂਤ ਸਿੱਖਾਂ ਨੂੰ ਇੱਕ ਓਅੰਕਾਰ ਦਾ ਸਹੀ ਉਚਾਰਨ ਵੀ ਨਹੀਂ ਆਉਂਦਾ। ਕੋਈ ਇਸ ਨੂੰ ਏਕਮਕਾਰ ਕਹੀ ਜਾਂਦਾ ਹੈ, ਕੋਈ ਏਕੰਕਾਰ ਕਹੀ ਜਾਂਦਾ ਹੈ, ਕੋਈ ਏਕਓੰਕਾਰ ਕਹੀ ਜਾਂਦਾ ਹੈ। ਭਾਵ ਕਿ ਸਹੀ ਉਚਾਰਨ ਜ਼ਿਆਦਾਤਰ ਅਸੀਂ ਨਹੀਂ ਕਰ ਪਾਉਂਦੇ ਤੇ ਅਸੀਂ ਗਲਤ ਉਚਾਰਨ ਕਰਦੇ ਹਾਂ, ਕਿਉਂਕਿ ਅਸੀਂ ਸੰਥਿਆ ਨਹੀਂ ਕਰਦੇ। ਸੋ ਇੱਕ ਓਅੰਕਾਰ ਦੇ ਸ਼ੁੱਧ ਉਚਾਰਨ ਨੂੰ ਹੁਣ ਆਪਾਂ ਧਿਆਨ ਦੇ ਨਾਲ ਸੁਣੀਏ ਤੇ ਅਭਿਆਸ ਵੀ ਕਰੀਏ। ਇੱਕ ਓਅੰਕਾਰ, ਇਹਦੇ ਤਿੰਨ ਹਿੱਸੇ ਬਣ ਜਾਣਗੇ। ਪਹਿਲਾ ਹਿੱਸਾ ਇੱਕ, ਦੂਜਾ ਹੈ ਓਅੰ ਤੇ ਤੀਜਾ ਹੈ ਕਾਰ। ਜਦੋਂ ਆਪਾਂ ਇੱਕ ਬੋਲਦੇ ਹਾਂ ਤੇ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ। ਜਦੋਂ ਕਾਰ ਬੋਲਦੇ ਹਾਂ ਉਹ 'ਤੇ ਵੀ ਕੋਈ ਸਮੱਸਿਆ ਨਹੀਂ। ਅਸਲ ਵਿੱਚ ਜਿਹੜੀ ਸਾਨੂੰ ਮੁਸ਼ਕਲ ਆਉਂਦੀ ਹੈ ਜਾਂ ਜਿਹਦਾ ਅਸੀਂ ਉਚਾਰਨ ਨਹੀਂ ਕਰ ਪਾਉਂਦੇ, ਉਹ ਹੈ ਓਅੰ। ਊੜੇ ਦਾ ਮੂੰਹ ਖੁੱਲ੍ਹਾ, ਊੜੇ ਹੋੜਾ ਤੇ ਐੜੇ ਟਿੱਪੀ, ਓਅੰ। ਸ਼ੁਰੂਆਤ ਵਿੱਚ ਆਪਾਂ ਇਹਨੂੰ ਅੱਡ ਅੱਡ ਕਰਕੇ ਬੋਲਾਂਗੇ, ਇੱਕ ਓਅੰਕਾਰ, ਫਿਰ ਹੌਲੀ ਹੌਲੀ ਇੱਕ ਓਅੰਕਾਰ, ਫਿਰ ਹੌਲੀ ਹੌਲੀ ਇਕੱਠਾ ਕਰ ਲਾਂਗੇ ਇੱਕ ਓਅੰਕਾਰ। ਇਸ ਕਰਕੇ ਇੱਕ ਓਅੰਕਾਰ ਦੇ ਉਚਾਰਨ ਦੇ ਉੱਤੇ ਆਪਾਂ ਨੂੰ ਵੱਧ ਤੋਂ ਵੱਧ ਅਭਿਆਸ ਕਰਨਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਯਤਨ ਕਰਕੇ ਇੱਕ ਓਅੰਕਾਰ, ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਹੀ ਇਹ ਸ਼ਬਦ ਹੈ, ਤੋ ਇਹਦਾ ਉਚਾਰਨ ਸ਼ੁੱਧ ਹੋਣਾ ਚਾਹੀਦਾ ਹੈ। ਆਪ ਵੀ ਸਿੱਖੀਏ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਸਿਖਾਈਏ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਵੀ ਸਿਖਾਈਏ। ਵੇਖਿਓ ਕਿਤੇ ਆਪਣੀ ਜਾਣ ਪਛਾਣ ਵਿੱਚ ਕੋਈ ਐਸਾ ਨਾ ਰਹਿ ਜਾਏ ਕਿ ਜਿਹਨੂੰ ਇੱਕ ਓਅੰਕਾਰ ਦਾ ਸਹੀ ਉਚਾਰਨ ਨਾ ਆਉਂਦਾ ਹੋਵੇ।